ਨਕੋਦਰ ਦੀ ਸਦਰ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਉਹਨਾਂ ਨੂੰ ਇੱਕ ਵਿਸ਼ੇਸ਼ ਚੈਕਿੰਗ ਦੇ ਦੌਰਾਨ ਇੱਕ ਵਿਅਕਤੀ ਦੇ ਕੋਲੋਂ ਬੱਤੀ ਬੋਰ ਦੇਸੀ ਪਿਸਤੌਲ ਬਰਾਮਦ ਹੋਇਆ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਸ ਵਿਅਕਤੀ ਨੂੰ ਕਾਬੂ ਕਰ ਲਿਆ ਤੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਕਿ ਇਹਦੇ ਕੋਲ ਕੋਈ ਨਜਾਇਜ਼ ਅਸਲਾ ਵੀ ਹੈਗਾ ਆ, ਕਿ ਜੇ ਤੁਸੀਂ ਇਹਨੂੰ ਕਿਤੇ ਉੱਥੇ ਕਾ- ਨਾਕਾਬੰਦੀ ਕਰਕੇ ਚੈੱਕ ਕੀਤਾ ਜਾਵੇ ਤੇ ਤੁਹਾਡੇ ਕਾਬੂ ਆ ਸਕਦਾ। ਜੋ ਮੈਂ ਆਪਣੀ ਪੁਲਿਸ ਪਾਰਟੀ ਨੂੰ ਲੈ ਕੇ ਉੱਥੇ ਖੀਵੇ ਨਹਿਰ ਤੇ ਜਾ ਕੇ ਨਾਕਾ ਲਾਇਆ, ਵਹੀਕਲਾਂ ਦੀ ਮੈਂ ਚੈਕਿੰਗ ਕਰ ਰਿਹਾ ਸੀਗਾ ਤੇ ਉਧਰੋਂ ਇੰਨੇ ਨੂੰ ਇੱਕ ਇਹ ਮੋਟਰਸਾਈਕਲ ਤੇ ਇੱਕ ਬੰਦੇ ਦੱਸਣ ਮੁਤਾਬਕ ਉੱਦਾਂ ਦਾ ਮੋਨਾ ਆਇਆ, ਉਹਨੂੰ ਰੋਕਣ ਦੀ ਕੋਸ਼ਿਸ਼ ਕਰਨ ਲੱਗੇ ਤੇ ਜਦੋਂ ਭੱਜਣ ਲੱਗਾ ਤੇ ਮੈਂ ਆਪਣੇ ਸਾਥੀ ਕਰਮਚਾਰੀ ਦੀ ਮਦਦ ਨਾਲ ਉਹਨੂੰ ਕਾਬੂ ਕੀਤਾ। ਕਾਬੂ ਕਰਕੇ ਉਹਦਾ ਨਾਮ ਪਤਾ ਪੁੱਛਿਆ, ਉਹੀ ਨਾਂ ਦੱਸਿਆ ਜੋ ਸਾਨੂੰ ਕਿਸੇ ਮੁਖਬਰ ਨੇ ਦੱਸਿਆ ਸੀ ਕਿ ਇਹਦਾ ਆਹ ਨਾਂ ਆ। ਜਦੋਂ ਮੈਂ ਇਹਦੀ ਤਲਾਸ਼ੀ ਲਈ ਤੇ ਇਹਦੀ ਖੱਬੀ ਡੱਬ ਦੇ ਵਿੱਚੋਂ ਇੱਕ ਦੇਸੀ ਪਿਸਤੌਲ ਜਿਹੜਾ ਆ ਬਰਾਮਦ ਹੋਇਆ, ਜੋ ਮੈਂ ਮੌਕੇ ਤੇ ਹੀ ਇਹਨੂੰ ਮੈਂ ਕਾਬੂ ਕਰ ਲਿਆ। ਹੁਣ ਇਹ ਤੇ ਆ, ਪੇਸ਼ ਕੀਤਾ ਜਾਵੇ, ਜੋ ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਆ। ਹੁਣ ਪੁਲਿਸ ਰਿਮਾਂਡ ਦੌਰਾਨ ਪੁਲਿਸ ਰਿਮਾਂਡ ਇਹ ਹੁਣ ਪਤਾ ਕਰਨਾ ਕਿ ਇਹਨੇ ਕਿਹੜੀ ਕਿਹੜੀ ਹੋਰ ਦੁਰਘਟਨਾ ਨੂੰ ਇਲਜ਼ਾਮ ਦੇਣਾ ਸੀਗਾ ਤੇ ਇਹ ਜਿਹੜਾ ਪਿਸਟਲ ਹੈ ਲਿਆਂਦਾ ਕਿੱਥੋਂ ਲਿਆਂਦਾ ਆ, ਕਿਤੋਂ ਕੋ ਲਿਆਂਦਾ, ਕਿੱਥੋਂ ਖਰੀਦਿਆ ਆ ਤੇ ਗਾਂਹ ਇਹਨੇ ਹੋਰ ਕੋਈ ਕਿਹੜੀ ਅਹ, ਕੋਈ ਦੁਰਘਟਨਾ ਨੂੰ ਇਲਜ਼ਾਮ ਦੇਣਾ ਸੀਗਾ। ਇਹ ਹੁਣ ਪੁੱਛ ਪੜਤਾਲ ਕੀਤੀ ਜਾ ਰਹੀ ਆ। ਉਹਦੇ ਦੌਰਾਨ ਵਿੱਚ ਜੋ ਵੀ ਅ, ਗੱਲਬਾਤ ਆਏਗੀ ਤੇ ਦੌਰਾਨੇ ਤਫਤੀਸ਼ ਸਭਾ ਮਿਸਲ ਤੇ ਲਿਆਂਦੀ।
ਖੈਰ, ਹੁਣ ਜਾਂਚ ਤੋਂ ਬਾਅਦ ਪਤਾ ਲੱਗੇਗਾ ਕਿ ਆਖਰ ਇਹ ਵਿਅਕਤੀ ਕੋਈ ਵਾਰਦਾਤ ਨੂੰ ਅੰਜਾਮ ਦੇਣ ਜਾ ਰਿਹਾ ਸੀ ਜਾਂ ਫਿਰ ਕਿੱਥੋਂ ਇਹ ਪਿਸਤੌਲ ਆਇਆ। Bureau report, star news.